ਹਾਂਜੀ ਸਰ, ਅੱਜ ਇੱਕ ਬਰਾਦਰੀ ਹੈ ਭੀਖੀ ਦੀ ਜਿਹੜੀ ਨਸ਼ਿਆਂ ਲਈ ਬਦਨਾਮ ਹੈ, ਉਹ ਅੱਜ ਬਹੁਤ ਸਾਰੇ ਲੋਕ ਆਏ ਨੇ ਨਸ਼ਾ ਛਡਾਉਣ ਦੇ ਸਹੁੰ ਚੁੱਕਣ ਦੀ ਮੁਹਿੰਮ ਤੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ ਸਰ?
ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਅਸੀਂ ਥਾਣਾ ਭੀਖੀ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਾਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰ ਰਹੇ ਹਾਂ। ਇਸ ਅਧੀਨ ਅਸੀਂ ਜਿਹੜੀਆਂ ਵੱਖ-ਵੱਖ ਜ਼ਿਲ੍ਹੇ 'ਚ ਕੰਮ ਕਰ ਰਹੀਆਂ ਨੇ ਸੰਸਥਾਵਾਂ, ਪੰਚਾਇਤਾਂ, ਵਿਲੇਜ ਡਿਫੈਂਸ ਕਮੇਟੀਆਂ, ਐਮਸੀ ਸਾਹਿਬਾਨ ਜਾਂ ਹੋਰ ਵੀ ਕੋਈ ਮੋਹਤਬਰ ਜਿਹੜਾ ਪੰਜਾਬ ਬਾਰੇ ਚੰਗਾ ਸੋਚਦੇ ਨੇ, ਪੰਜਾਬ ਦੀ ਨੌਜਵਾਨੀ ਬਾਰੇ ਜਿਹੜਾ ਚੰਗਾ ਸੋਚਦੇ ਨੇ, ਉਹ ਜਿਹੜੇ ਚਾਹੁੰਦੇ ਨੇ, ਜਿਹੜੀਆਂ ਧਿਰਾਂ ਇਹ ਚਾਹੁੰਦੀਆਂ ਨੇ ਵੀ ਪੰਜਾਬ ਦੁਬਾਰੇ ਰੰਗਲਾ ਜਿਹੜਾ ਬਣੇ, ਨੌਜਵਾਨੀ ਫੇਰ ਗਰਾਊਂਡਾਂ ਦੇ ਵਿੱਚ ਖੇਡੇ, ਅਤੇ ਉਹ ਸਾਰਿਆਂ ਦੀ ਜਿਹੜੀਆਂ ਚਿੰਤਾ ਹੈ ਜਿਨ੍ਹਾਂ ਦੇ ਮਨ ਦੇ ਵਿੱਚ ਵੀ ਜੋ ਪੰਜਾਬ ਦੇ ਵਿੱਚ ਨਸ਼ਿਆਂ ਦਾ ਜੋ ਛੇਵਾਂ ਦਰਿਆ ਵਗ ਰਿਹਾ, ਉਹਨੂੰ ਅਸੀਂ ਥੰਮ ਪਾਉਣੀ ਆ, ਉਹਨੂੰ ਰੋਕਣਾ ਗਾ ਅਤੇ ਉਹਦਾ ਵਹਾਅ ਮੋੜਨਾ। ਉਹ ਸਾਰੀਆਂ ਧਿਰਾਂ ਦੇ ਸਹਿਯੋਗ ਦੇ ਨਾਲ ਅਸੀਂ ਥਾਣਾ ਭੀਖੀ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ ਕੰਮ ਕਰ ਰਹੇ ਹਾਂ। ਉਸੇ ਮੁਹਿੰਮ ਦੇ ਤਹਿਤ ਅਸੀਂ ਨਗਰ ਪੰਚਾਇਤ ਜੋ ਭੀਖੀ ਹੈ, ਐਮਸੀ ਸਾਹਿਬਾਨ ਹੈ ਸਾਡੇ, ਉਹਨਾਂ ਦੇ ਸਹਿਯੋਗ ਨਾਲ ਜਿੱਥੇ ਅਸੀਂ ਇੱਥੇ ਜੋ ਬਰਾਦਰੀ ਹੈ ਨਸ਼ਿਆਂ ਦੇ ਲਈ ਬਦਨਾਮ ਹੈ, ਉੱਥੇ ਅਸੀਂ ਜਿਹੜਾ ਹੈਗਾ ਲਗਾਤਾਰ ਰੇਡਾਂ ਕਰ ਰਹੇ ਹਾਂ। ਮਾੜੇ ਅਨਸਰ ਜੋ ਵੀ ਮਿਲਦੇ ਨੇ, ਚਾਹੇ ਉਹ ਇਸ ਭੀਖੀ ਦੇ ਵਸਿੰਦੇ ਹੋਣ, ਚਾਹੇ ਆਲੇ ਦੁਆਲੇ ਦੇ ਪਿੰਡਾਂ ਦੇ, ਉਹਨਾਂ ਨੂੰ ਅਸੀਂ ਕਾਬੂ ਕਰ ਰਹੇ ਹਾਂ। ਅਤੇ ਨਾਲ ਹੀ ਜੋ ਬੱਚੇ ਨਸ਼ਿਆਂ ਤੋਂ ਪੀੜਤ ਨੇ, ਜੋ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੇ ਨੇ, ਉਹਨਾਂ ਦੇ ਮੁੜ ਵਸੇਵੇ ਲਈ ਵੀ ਅਸੀਂ ਕੰਮ ਕਰ ਰਹੇ ਹਾਂ। ਉਹਨਾਂ ਨੂੰ ਦਾਖਲ ਕਰਵਾ ਰਹੇ ਹਾਂ, ਉਹਨਾਂ ਦੀ ਕੌਂਸਲਿੰਗ ਕਰ ਰਹੇ ਹਾਂ ਅਤੇ ਉਹਨਾਂ ਦੇ ਮਾਂ ਪਿਓ ਨੂੰ ਬੁਲਾ ਕੇ ਜੋ ਹਾਲਾਤ ਨੇ ਉਹ ਬੱਚੇ ਦੇ, ਉਹਦੇ ਬਾਰੇ ਅਸੀਂ ਦੱਸ ਰਹੇ ਹਾਂ। ਇਸੇ ਮੁਹਿੰਮ ਦੇ ਤਹਿਤ ਅੱਜ ਅਸੀਂ ਜੋ ਸੈਂਸੀ ਬਸਤੀ ਦੇ ਵਸਨੀਕ ਨੇ, ਜੋ ਪਿਛਲੇ ਸਮੇਂ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸੀ ਅਤੇ ਪੁਲਿਸ ਪ੍ਰਸ਼ਾਸਨ ਦੀ ਸਖਤੀ ਦੇ ਨਾਲ ਜੋ ਨਸ਼ਾ ਵੇਚਣ ਤੋਂ ਤੌਬਾ ਕਰ ਰਹੇ ਨੇ, ਜਿਨ੍ਹਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਅਸੀਂ ਨਸ਼ਾ ਨਹੀਂ ਵੇਚਾਂਗੇ, ਅਸੀਂ ਉਹਨਾਂ ਦਾ welcome ਵੀ ਕਰ ਰਹੇ ਹਾਂ। ਚਲੋ ਚਾਹੇ ਉਹ ਕਾਨੂੰਨ ਦਾ ਡਰ ਲਾ ਲਓ, ਚਾਹੇ ਉਹਨਾਂ ਨੇ ਆਪਦੀ ਨੈਤਿਕ ਜ਼ਿੰਮੇਵਾਰੀ ਸਮਝੀ, ਸਮਾਜਿਕ ਜ਼ਿੰਮੇਵਾਰੀ ਸਮਝੀ, ਅੱਜ ਉਹ ਥਾਣੇ ਦੇ ਵਿੱਚ ਸਹੁੰ ਪਾਉਣ ਲਈ ਆਏ ਨੇ ਵੀ ਅੱਜ ਤੋਂ ਬਾਅਦ ਅਸੀਂ ਜਿਹੜਾ ਜੋ ਨਸ਼ੇ ਦਾ ਉਹ ਕਾਰੋਬਾਰ ਕਰਦੇ ਸੀ ਉਹ ਦੁਬਾਰੇ ਨਹੀਂ ਕਰਾਂਗੇ। ਮੈਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦਾ ਅਤੇ ਦੁਬਾਰਾ ਇੱਕ ਮੈਂ ਉਹਨਾਂ ਨੂੰ ਦੁਬਾਰਾ ਵਾਰਨ ਵੀ ਕਰਨਾ ਚਾਹੁੰਦਾ ਵੀ ਇਹ ਝੂਠੀ ਸਹੁੰ ਦੇ ਕਿਤੇ ਤਾਂ ਐ ਨਾ ਹੋਵੇ ਝੂਠੀ ਸਹੁੰ ਖਾ ਜਾਣ ਅਤੇ ਇਸ ਸਹੁੰ ਦੇ ਤਹਿਤ ਉਹਦੇ ਹੇਠ ਉਹ ਦੁਬਾਰਾ ਨਸ਼ਾ ਚੋਰੀ ਛੁਪੇ ਵੇਚਦੇ ਰਹਿਣ। ਇਹ ਉਹਨਾਂ ਨੂੰ ਵਾਰਨ ਵੀ ਆ, ਪਰ ਮੈਂ ਉਹਨਾਂ ਦੇ ਕਦਮ ਦਾ ਜਿਹੜਾ ਹੈਗਾ ਸਵਾਗਤ ਵੀ ਕਰੂੰਗਾ ਅਤੇ ਨਾਲ ਹੀ ਜੋ ਮੋਹਤਬਰ ਆਏ ਪੰਚਾਇਤ ਵੱਲੋਂ ਉਹਨਾਂ ਦੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬਰਾਦਰੀ ਨੂੰ ਪ੍ਰੇਰਿਆ ਤੇ ਤੁਹਾਡਾ ਵੀ ਬਹੁਤ ਜਿਹੜਾ ਸੁਨੇਹਾ, ਤੁਸੀਂ ਪ੍ਰੈਸ ਜੋ ਆਈ ਹੈ, ਭੀਖੀ ਦੀ ਪ੍ਰੈਸ ਆਈ ਆ, ਜੋ ਸੁਨੇਹਾ ਅੱਗੇ ਲੋਕਾਂ ਨੂੰ ਵੰਡੋਗੇ। ਤੇ ਮੈਨੂੰ ਇਹ ਮੇਰਾ ਇਹ ਮੰਨਣਾ ਹੈ, ਜੋ ਸੈਂਸੀ ਸੈਂਸੀ ਬਰਾਦਰੀ ਦੇ ਲੋਕ ਸਹੁੰ ਪਾਉਣਗੇ ਨਸ਼ਾ ਨਾ ਵੇਚਣ ਸੰਬੰਧੀ, ਇਹਦਾ ਇੱਕ ਜਿਹੜਾ ਵਧੀਆ ਸੁਨੇਹਾ ਉਹ ਸਮਾਜ ਦੇ ਵਿੱਚ ਜਾਊਗਾ ਤੇ ਹੋਰ ਵੀ ਦੇਖ ਕੇ ਇਹਨਾਂ ਦੇ ਜੋ ਬਰਾਦਰੀ ਦੇ ਲੋਕ ਹੈਗੇ ਨੇ ਜਾਂ ਹੋਰ ਵੀ ਜੋ ਨਸ਼ਾ ਵੇਚ ਰਹੇ ਨੇ, ਉਹ ਲੋਕ ਨਸ਼ਾ ਵੇਚਣ ਤੋਂ ਤੋਬਾ ਕਰਨਗੇ ਤੇ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋਣਗੇ।